ਲੀਡਰਾਂ ਦੀ ਬਹੁਤ ਫੜੀ ਸੀ, ਛੱਡੀ ਨਹੀਂ ਸੀ ਐ ਘੁੱਟ ਕੇ। ਜਦੋਂ ਹੌਲੀ ਹੌਲੀ ਗੱਲ ਦਾ ਪਤਾ ਲੱਗਿਆ, ਲੀਡਰਾਂ ਦੀ ਪੂਛ ਛੱਡ ਕੇ ਐ ਪਿੱਛੇ ਰੱਖਤੀ। ਹੁਣ ਲੀਡਰਾਂ ਤੋਂ ਜੇ ਸਵਾਲ ਜਵਾਬ ਕਰਾਉਣੇ, ਮੇਰੇ ਪਿੰਡ 'ਚ ਜਿਹੜਾ ਮਰਜ਼ੀ ਆ ਜੇ, ਇੱਕ ਜਵਾਬ ਨਹੀਂ ਆਉਣ ਦਿੰਦਾ। ਤੁਹਾਨੂੰ ਮੈਂ ਗੱਲ ਇੱਕ ਹੋਰ ਵੀ ਸੁਣਾਉਣਾ। ਪਿਛਲੇ ਦਿਨੀ ਸਾਡੇ ਐਮਐਲਏ ਬਣਿਆ ਸੀ ਭੱਟੀ। ਇਹ ਜਥੇਬੰਦੀ ਵੀ ਸਿੱਧੂਪੁਰ ਸੀ, ਉਦੋਂ ਅਸੀਂ ਕੰਮ ਕਰਦੇ ਹੁੰਦੇ ਤੇ ਭੱਟੀ ਬਣਿਆ ਤੇ ਥੇੜੀ ਭੱਟੀ ਨੇ ਆਉਣਾ ਸੀ ਐਮਐਲਏ ਨੇ। ਜਦੋਂ ਥੇੜੀ ਭੱਟੀ ਐਮਐਲਏ ਨੇ ਆਉਣਾ ਤੇ ਅਸੀਂ ਸਵਾਲ ਜਵਾਬ ਕਰੇ ਵੀ ਭੱਟੀ ਸਾਹਿਬ, ਅੰਦੋਲਨ ਚੱਲੀ ਜਾਂਦਾ, ਅਸੀਂ ਰੋਕਦੇ ਆ, ਰੋਕਦੇ ਨਹੀਂ ਪਿੰਡਾਂ ਚੋਂ ਗੱਲ, ਸਾਡੀ ਗੱਲ ਨਾ ਸੁਣੇ ਉਹਨੇ। ਅਸੀਂ ਮਗਰ ਉਹਨਾਂ ਨੇ ਕਾਰਾਂ ਲਾ ਲਈਆਂ, ਉਹ ਜਾ ਕੇ ਫਕਰ ਸਰ ਬਾਬੇ ਕੌਰੇ ਸਰਪੰਚ ਕੇ ਘਰੇ ਵੜ ਗਿਆ ਜਾ ਕੇ। ਅਸੀਂ ਉੱਥੋਂ ਕੱਢਿਆ ਤੇ ਜਾ ਕੇ ਮਲੋਟ ਛੱਡ ਕੇ ਆਏ ਉਹਨੂੰ ਉਹਦੇ ਘਰੇ। ਉਹ ਤੋਂ ਬਾਅਦ ਉੱਥੇ ਆਇਆ ਨਹੀਂ, ਕਿਉਂਕਿ ਕਿਸਾਨੀ ਨਾਲ ਲੋਕਾਂ ਨੂੰ ਇਹਨਾਂ ਨੂੰ ਪਿਆਰ ਨਹੀਂ। ਇਹਨਾਂ ਨੂੰ ਵੋਟਾਂ ਨਾਲ, ਜਦੋਂ ਵੋਟਾਂ ਲਈਆਂ ਪਿੰਡ ਦੀਆਂ, ਗੁਰੂ ਘਰੇ ਜਾ ਕੇ ਸਹੁੰ ਪਵਾ ਲਈ ਉਹ ਬੰਦੇ ਨੇ ਵੀ ਇਤਿਹਾਸੀ ਗੁਰਦੁਆਰਾ ਥੇੜੀ ਸਾਹਿਬ, ਉੱਥੇ ਜਾ ਕੇ ਸਹੁੰ ਪਵਾ ਲਈ, ਲੋਕਾਂ ਨੇ ਵੋਟਾਂ ਪਾਤੀਆਂ, ਉਹ ਜਿੱਤ ਗਿਆ। ਤੂੰ ਕੌਣ ਤੇ ਮੈਂ ਕੌਣ? ਇੱਥੇ ਗ੍ਰਿਡ ਆ ਗਏ ਪਿੰਡ, ਸਾਡੇ ਪਿੰਡ ਗ੍ਰਿਡ ਆਇਆ, ਸਾਡਾ ਗ੍ਰਿਡ ਦਾਨੇ ਵਾਲੇ ਲਾਤਾ ਚੱਕ ਕੇ, ਕਿਉਂਕਿ ਪਿੰਡ ਨੇ ਕਿਹੜਾ ਵੋਟਾਂ ਮੰਗੀਆਂ, ਪਾਈਆਂ ਤਾਂ ਪਿੰਡ ਨੇ ਵੋਟਾਂ ਹੀ ਸੀ। ਉਹਨੂੰ ਆਏ ਸੀ ਵੀ ਮੈਨੂੰ ਯੂਨੀਅਨ ਨੇ ਦਵਲਿਆ ਇੱਥੋਂ, ਹੋ ਸਕੇ ਮੈਂ ਦਾਨੇ ਵਾਲੇ ਲਾ ਗਿਆ, ਜਮਾਂ ਫ੍ਰੀ ਲਾ ਗਿਆ, ਉਹਨੂੰ ਲੋੜ ਨਹੀਂ ਸੀ ਪਿੰਡ ਨੂੰ। ਉਹਨਾਂ ਨੂੰ ਪਿੰਡ 'ਚ ਲੋੜ ਨਹੀਂ ਸੀ, ਉੱਥੇ ਜਾ ਕੇ ਲਾ ਗਿਆ। ਯੂਨੀਅਨ ਤੇ ਬੰਦਾ ਲੀਡਰ ਜਿਹੜਾ ਇੰਨਾ ਦਵੱਲਿਆ ਮੌਲਾ, ਉਹ ਸਾਨੂੰ ਨਾ ਹੀ ਕਰੀ ਗਿਆ ਉਹਨਾਂ ਚਿਰ। ਪਰ ਚਾਰ ਤਰੀਕ ਨੂੰ ਮੈਂ ਤਾਂ ਇਹੀ ਬੇਨਤੀ ਕਰਦਾ ਤੁਹਾਨੂੰ ਵੀ ਚਾਰ ਤਰੀਕ ਨੂੰ ਖਨੌਰੀ ਤੇ ਪਹੁੰਚੋ, ਅਸੀਂ ਵੀ ਪਹੁੰਚਾਂਗੇ। ਜੇ ਕੋਈ ਬੱਸਾਂ ਕਰਨੀਆਂ, ਜੇ ਕੋਈ ਕਿਰਾਇਆ ਕੋਲੋਂ ਲੱਗ ਜੂ, ਆਪਾਂ ਨੂੰ ਕੋਈ ਵੱਡੀ ਗੱਲ ਨਹੀਂ। ਜੇ ਹਜ਼ਾਰ ਰੁਪਈਆ ਸਵਾਰੀ ਦਾ ਲੱਗ ਜੂ ਨਾ, ਕੋਈ ਵੱਡੀ ਗੱਲ ਨਹੀਂ। ਅੰਦੋਲਨ ਕਦੇ ਨਹੀਂ।